ਪਾਪਾ ਜੀ ਸਾਹਿਬ ਬਲਬੀਰ ਸਿੰਘ ਗਰੇਵਾਲ ਜੀ ਦਾ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ 'ਚ ਸਾਰੀ ਸੰਗਤ ਪਹੁੰਚੀ ਹੈ, ਬਹੁਤ ਧੰਨਵਾਦ ਕਰਦਾ ਸਾਰਿਆਂ ਦਾ।
ਬਹੁਤ ਸਾਰੀਆਂ ਸ਼ਖਸੀਅਤਾਂ, ਜੇ ਦਾਸ ਕਿਸੇ ਦਾ ਨਾਂ ਲੈਣਾ ਭੁੱਲ ਗਿਆ ਹੋਵੇ ਤਾਂ ਦੋਨੋਂ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ। ਜਾਣੇ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ, ਗੁਰੂ ਸਾਹਿਬ ਜੀ ਬਖਸ਼ ਲੈਣ।
ਮੈਂ ਤਾਂ ਇਹੀ ਸਾਰਿਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਆਪਣੇ ਮਾਂ-ਬਾਪ ਦੀ ਸਤਿਕਾਰ ਸੇਵਾ ਕਰ ਲਈ ਤੇ ਤੁਹਾਡੇ ਘਰੇ 'ਚ ਰੱਬ ਹੈ।
ਸੋ ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਮੈਨੂੰ ਯਕੀਨ ਆ ਜੋ ਮੇਰੇ ਪਾਪਾ ਜੀ ਦਾ ਹੌਸਲਾ ਸੀਗਾ, ਜਜ਼ਬਾ ਸੀ, ਉਹ ਹਮੇਸ਼ਾ ਮੇਰੇ ਨਾਲ ਨੇ, ਮੇਰੇ ਸਿਰ ਤੇ ਉਹਨਾਂ ਦਾ ਹੱਥ ਹੈ, ਹਮੇਸ਼ਾ ਹੱਥ ਹੈ।
ਸਾਡੇ ludhiana ਤੋਂ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ, ਉਹ ਵੀ ਹਾਜ਼ਰੀ ਭਰ ਕੇ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਕੇ ਗਏ ਹਨ।
ਬਾਪੂ ਜੀ ਸਰਦਾਰ ਬਲਬੀਰ ਸਿੰਘ ਗਰੇਵਾਲ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਦੇ ਚਲੇ ਜਾਣ ਦੇ ਨਾਲ ਜਿੱਥੇ ਗਰੇਵਾਲ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਵੱਡਾ ਘਾਟਾ।
ਉਹ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ, ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਐਮਐਲਏ ਸਾਹਿਬ ਦੇ ਪਿਤਾ ਜੀ ਦਾ ਜਾਣਾ ਜਿੱਥੇ ਪਰਿਵਾਰ ਨੂੰ ਘਾਟਾ, ਉੱਥੇ ਸਮਾਜ ਨੂੰ ਤੇ ਇਲਾਕੇ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਪਿਤਾ ਜੀ ਦਾ ਇਹ ਹਲਕੇ ਨੂੰ ਬਹੁਤ ਵੱਡੀ ਦੇਣ ਆ।
ਕੈਰੀਕਲ ਸੀ ਐਵਰੈਸਟ ਪਬਲਿਕ ਸਕੂਲ ਵੱਲੋਂ ਛੋਟ ਮਤਾ ਆਇਆ ਹੈ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨ ਧੰਨ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦਾ, ਧੰਨ ਧੰਨ ਗੁਰੂ Tegh Bahadur ji ਦਾ।
Gurpreet Singh Raja, social media incharge, M P Singh Lucky ਅਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ।
ਔਰ ਧੰਨਵਾਦ ਕਰਦਾ ਮੈਂ ਆਪਣੇ ਪਾਪਾ ਜੀ ਸਾਹਿਬ ਬਲਬੀਰ ਸਿੰਘ ਗਰੇਵਾਲ ਜੀ ਦਾ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ 'ਚ ਸਾਰੀ ਸੰਗਤ ਪਹੁੰਚੀ ਹੈ, ਬਹੁਤ ਧੰਨਵਾਦ ਕਰਦਾ ਸਾਰਿਆਂ ਦਾ।
ਜੇ ਦਾਸ ਕਿਸੇ ਦਾ ਨਾਂ ਲੈਣਾ ਭੁੱਲ ਗਿਆ ਹੋਵੇ ਤਾਂ ਦੋਨੋਂ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ, ਕਿਉਂਕਿ ਸਟੇਜ ਦੀ ਸੇਵਾ ਨਿਭਾਉਂਦਿਆਂ ਜਾਣੇ ਅਣਜਾਣੇ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ, ਗੁਰੂ ਸਾਹਿਬ ਜੀ ਬਖਸ਼ ਲੈਣ।
ਔਰ ਮੈਂ ਤਾਂ ਇਹੀ ਸਾਰਿਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਵੀ ਆਪਣੇ ਮਾਂ-ਬਾਪ ਦੀ ਸਤਿਕਾਰ ਸੇਵਾ ਕਰ ਲਈ ਤੇ ਤੁਹਾਡੇ ਘਰੇ 'ਚ ਰੱਬ ਹੈ,
ਸੋ ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਮਿਲ ਕੇ ਫਤਿਹ ਦੀ ਸਾਂਝ ਕਰੀਏ ਜੀ।
ਤੇ ਬਾਹਰ ਜਾਣ ਦੀ ਲੋੜ ਨਹੀਂ। ਜਦੋਂ ਮਾਂ-ਬਾਪ ਕਰਨੀ ਤਾਂ ਫਿਰ ਰੱਬ ਬਹੁਤ ਦੂਰ ਹੋ ਜਾਂਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਰ ਮੈਨੂੰ ਯਕੀਨ ਆ ਜੋ ਮੇਰੇ ਪਾਪਾ ਜੀ ਦਾ ਹੌਸਲਾ ਸੀਗਾ, ਜਜ਼ਬਾ ਸੀ, ਉਹ ਹਮੇਸ਼ਾ ਮੇਰੇ ਨਾਲ ਨੇ, ਮੇਰੇ ਸਿਰ ਤੇ ਉਹਨਾਂ ਦਾ ਹੱਥ ਹੈ, ਹਮੇਸ਼ਾ ਹੱਥ ਹੈ।
ਸਾਡੇ ludhiana ਤੋਂ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ, ਉਹ ਵੀ ਹਾਜ਼ਰੀ ਭਰ ਕੇ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਕੇ ਗਏ ਹਨ, ਉਹਨਾਂ ਦਾ ਵੀ ਧੰਨਵਾਦ ਹੈ।
ਤੇ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ, ਬਹੁਤ ਧੰਨਵਾਦ ਕਰਦਾ ਜਿਨ੍ਹਾਂ ਅੱਜ
ਹੋਰ ਵੀ ਸਾਰੀ ਸੰਗਤ ਦਾ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ, ਕੌਂਸਲਰ ਸਾਹਿਬਾਨ, ਹੋਰ ਵੀ ਜੋ।
ਬਾਪੂ ਦੇ ਮੇਰੇ ਪਾਪਾ ਜੀ ਦੇ ਆਸ਼ੀਰਵਾਦ ਸਦਕਾ ਮੈਨੂੰ ਆ ਕੇ ਆਸ਼ੀਰਵਾਦ ਦਿੱਤਾ।
ਬਾਪੂ ਜੀ ਸਰਦਾਰ ਬਲਬੀਰ ਸਿੰਘ ਗਰੇਵਾਲ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ, ਜਿਨ੍ਹਾਂ ਦੇ ਚਲੇ ਜਾਣ ਦੇ ਨਾਲ ਜਿੱਥੇ ਗਰੇਵਾਲ ਪਰਿਵਾਰ ਨੂੰ ਘਾਟਾ ਪਿਆ, ਉੱਥੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਵੱਡਾ ਘਾਟਾ। ਬਾਪੂ ਜੀ ਦਾ ਆਸ਼ੀਰਵਾਦ, ਬਾਪੂ ਜੀ ਦਾ ਕਿਹਾ ਹੋਇਆ ਇੱਕ ਇੱਕ ਬੋਲ ਔਰ ਉਹ ਹਰ ਚੀਜ਼ ਮਾਇਨੇ ਰਖਾਉਂਦੀ ਹੈ ਔਰ ਯਾਦ ਆਉਂਦੀ ਹੈ। ਪਰ ਪਰਮਾਤਮਾ ਦਾ ਭਾਣਾ ਆ, ਮੰਨਣਾ ਪੈਣਾ ਆ। ਸੋ ਜਿੱਥੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹ ਵਿਛੜੀ ਹੋਈ ਰੂਹ ਨੂੰ ਆਪਣੀ ਚਰਨਾਂ 'ਚ ਨਿਵਾਸ ਸਥਾਨ ਦੇਣ, ਉੱਥੇ ਇਹ ਵੀ ਅਰਦਾਸ ਕਰਦੇ ਹਾਂ ਕਿ ਪਿੱਛੋਂ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਪੂ ਜੀ ਤਾਂ ਨਹੀਂ ਮੁੜ ਕੇ ਆਉਣੇ, ਪਰ ਮੈਂ ਕਹਾਂਗੀ ਜ਼ਰੂਰ ਕਿ ਵੀ ਉੱਪਰ ਰਹਿ ਕੇ ਵੀ ਉਹ ਹਮੇਸ਼ਾ ਆਸ਼ੀਰਵਾਦ ਬਣਾਏ ਰੱਖਣ ਆਪਣੇ ਬੱਚਿਆਂ 'ਤੇ, ਤਾਂ ਕਿ ਉਹਨਾਂ ਦੇ ਦਿਖਾਏ ਹੋਏ ਚੰਗੇ ਰਾਹ 'ਤੇ ਅਸੀਂ ਸਦਾ ਹੀ ਚੱਲਦੇ ਰਹੀਏ।
ਉਹ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ, ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਐਮਐਲਏ ਸਾਹਿਬ ਦੇ ਪਿਤਾ ਜੀ ਦਾ ਜਾਣਾ ਜਿੱਥੇ ਪਰਿਵਾਰ ਨੂੰ ਘਾਟਾ, ਉੱਥੇ ਸਮਾਜ ਨੂੰ ਤੇ ਇਲਾਕੇ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਪਿਤਾ ਜੀ ਦਾ ਇਹ ਹਲਕੇ ਨੂੰ ਬਹੁਤ ਵੱਡੀ ਦੇਣ ਆ। ਚਾਹੇ ਗੁਰਦੁਆਰਾ ਸਾਹਿਬ ਦੀ ਕਰੀ ਗੱਲ ਕਰੀਏ ਤਾਂ ਉਹ ਵੀ ਜਗ੍ਹਾ ਦੇਣ ਵੇਲੇ ਉਹਨਾਂ ਨੇ ਕਦੇ ਪਿੱਛੇ ਨਹੀਂ ਦੇਖਿਆ।
ਤੇ ਮੈਂ ਅੱਜ ਇਹੋ ਜਿਹੀਆਂ ਰੂਹਾਂ ਜਦੋਂ ਜਾਂਦੀਆਂ ਨੇ, ਆਪਣੇ ਵੱਲੋਂ, ਹਲਕਾ ਸੈਂਟਰ ਦੇ ਸਾਰੇ ਸਾਥੀਆਂ ਵੱਲੋਂ, ਵੱਡੇ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਵੱਲੋਂ ਇਸ ਰੂਹ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਦਾ ਔਰ ਪ੍ਰਭੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਦੇਈਂ, ਪਿੱਛੇ ਪਰਿਵਾਰ ਨੂੰ ਜੋ ਐਡਾ ਵੱਡਾ ਘਾਟਾ ਪਿਆ ਉਹਨੂੰ ਸਹਿਣ ਦਾ ਬਲ ਬਖਸ਼ੀ।
ਮੇਰੇ ਵਿਧਾਨ ਸਭਾ ਦੇ ਸਾਥੀ, ਮੇਰੇ ਭਰਾ ਦਲਜੀਤ ਸਿੰਘ ਭੋਲਾ ਗਰੇਵਾਲ ਦੇ ਪਿਤਾ ਜੀ ਦੇ ਅੰਤਮ ਅਰਦਾਸ ਵਿੱਚ ਪਹੁੰਚੇ ਹਾਂ। ਇਹ ਜਦੋਂ ਪਰਿਵਾਰ ਤੇ ਕੋਈ ਦੁੱਖ ਪੈਂਦਾ, ਕੋਈ ਗਮੀ ਹੁੰਦੀ ਹੈ, ਫਿਰ ਪਤਾ ਲੱਗਦਾ ਵੀ ਪਰਿਵਾਰ ਦੀ ਕਿੰਨੀ ਬਣੀ ਬਣਾਈ ਹੈ। ਅੱਜ ਠਾਠਾਂ ਮਾਰਦਾ ਇਕੱਠ ਆਪ ਮੁਹਾਰੇ ਲੋਕ ਭੋਲਾ ਜੀ ਦੇ ਮੋਢੇ ਤੇ ਹੱਥ ਰੱਖਣ ਲਈ, ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਉੱਥੇ ਬਰਾਗਮਈ ਕੀਰਤਨ ਰਾਹੀਂ ਰਾਗੀ ਸਿੰਘ ਵੀ ਬਾਪੂ ਜੀ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦੇ ਨੇ। ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਤੇ ਆਪਣੇ ਵੱਲੋਂ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਉਹਨਾਂ ਨੂੰ ਅੱਜ ਸ਼ਰਧਾ ਦੇ ਸੁਮਨ ਭੇਟ ਕਰਦਾ, ਅਰਦਾਸ ਕਰਦਾ ਕਿ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਬਾਪੂ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।